ਇਨਫੋਰਮੇਸ਼ਨ ਆਈਸੀਬੀ ਅਡੇ ਦੇ ਵਿੱਚ ਇੱਕ ਸ਼ਾਪ ਤੇ ਫਾਇਰਿੰਗ ਹੋਈ ਹੈਗੀ ਆ ਜ ਜਿਹਦੇ ਵਿੱਚ ਸੰਦੀਪ ਆ ਨਾਂ ਦਾ ਲੜਕਾ ਜਿਹਦੀ ਸ਼ੂਟਿੰਗ ਦੇ ਵਿੱਚ ਡੈਥ ਹੋ ਗਈ ਹੈ। ਔਰ ਇਹਨੂੰ ਜਿਹੜੇ ਮਾਰਨ ਵਾਲਾ ਮੁੰਡਾ ਰਾਹੁਲ ਸੰਧੂ ਨਾਂ ਦਾ ਹੈਗਾ ਇੱਕ ਇਹਕੇ ਦੇ ਨਾਲ ਜੋ ਸਾਡਾ ਸਸਪੈਕਟ ਹੈਗਾ ਏਵਨ ਪ੍ਰੀ ਹੈਗਾ। ਇਹ ਦੋ ਬੰਦੇ ਮੋਟਰਸਾਈਕਲ ਤੇ ਆਏ ਔਰ ਇਹ ਸ਼ਾਪਿੰਗ ਕਰ ਰਿਹਾ ਸੀ ਕੋਈ ਆਪਣੀ ਚੀਜ਼ ਲੈ ਰਿਹਾ ਸੀ ਦੁਕਾਨ ਤੋਂ। ਅ ਬਿਲਕੁਲ ਚੋਂ ਤੋਂ ਜਦੋਂ ਆਪਾਂ ਜਾਣਦੇ ਆ ਹਿਸ਼ਾਰਪੁਰ ਸਾਈਡ ਨੂੰ ਉੱਥੇ ਇਹਦੇ ਗੋਲੀਆਂ ਮਾਰੀਆਂ ਔਰ ਇਹਨਾਂ ਦਾ ਜਿਹੜਾ ਮੇਨ ਹੈਗਾ ਇਹ ਪਿਛਲੇ ਕਰੀਬ 7-8 ਮਹੀਨੇ ਤੋਂ ਦੋਨੋਂ ਹੀ ਲੋਕਲ ਹੈਗੇ ਆ ਇਹ ਗਰੁੱਪ ਇੱਕ ਦੂਜੇ ਦੇ ਖਿਲਾਫ ਇਹ ਲੜਾਈ ਇਹਨਾਂ ਦੀ ਚੱਲ ਰਹੀ ਹੈ ਜਸਟ ਵੀ ਤੂੰ ਮੈਨੂੰ ਕਿੱਦਾਂ ਦੇਖਦਾ ਤੂੰ ਕਿੱਦਾਂ ਦੇਖਦਾ ਇਸ ਤਰੀਕੇ ਦੀ ਇਹਨਾਂ ਦੀ ਲੜਾਈ ਹੈਗੀ ਆ ਪਰਤੂ ਅੱਜ ਜਿਹੜੇ ਆ ਇਲਿਗਲ ਵੈਪਨਸ ਜੋ ਹੋਂ ਤੱਕ ਸਾਨੂੰ ਕੋਲ ਮਿਲੇ ਆ ਉਹਦੇ ਤੋਂ ਇਹ ਹੁੰਦਾ ਵੀ ਇੱਕ ਗਰੁੱਪ ਦੇ ਕੋਲ ਇਲਿਗਲ ਵੈਪਨਸ ਦੇ ਨਾਲ ਫਾਇਰਿੰਗ ਹੋਈ ਆ ਜਿਹੜੀ ਉਹਦੀ ਚੈਸਟ ਵਿੱਚ ਲੱਗੀ ਆ ਤੇ ਇੱਕ ਉਹਦੇ ਬਾਹਾਂ ਦੇ ਵਿੱਚ ਲੱਗੇ ਤਾਂ ਅੰਦਰ ਕ੍ਰਾਸ ਹੋਈ ਹੋਈ ਕਿੰਨੇ ਰਾਉਂਡ ਫਾਇਰ ਹੋਇਆ ਸਰ ਆ ਜਿਹੜੇ ਸਾਨੂੰ ਮੌਕੇ ਤੇ ਦੱਸ ਰਹੇ ਚਾਰ ਰਾਉਂਡ ਹੋਏ ਆ ਪਰ ਜਿਹੜੀਆਂ ਉਹਦੇ ਗੋਲੀਆਂ ਦੋ ਗੋਲੀਆਂ ਉਹਦੇ ਬਾਡੀ ਚ ਡਾਕਟਰ ਦੱਸ ਰਿਹਾ ਜਿਹੜਾ ਹਾਲੇ ਬਾਕੀ ਤਾਂ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਏਗਾ ਪਰ ਜੇ ਆਪਾਂ ਨੰਗੀ ਅੱਖ ਨਾਲ ਦੇਖਾਂਗੇ ਤੇ ਦੋ ਫਾਇਰ ਗੋਲੀਆਂ ਹੋਈਆਂ ਜੀ ਨਿਕਾਟ ਦਾ ਦੱਸੇ ਜਾ ਰਹੇ ਆ ਤੁਸੀਂ ਪਾਟ ਵੱਲੋਂ ਕਿੱਥੋਂ ਦੇ ਰਹਿਣ ਵਾਲੇ ਨੇ ਤੇ ਕਿਉਂ ਉਹਦੇ ਆਪਾਂ ਉਹਦੇ ਬੈਕਗ੍ਰਾਉਂਡ ਦੇ ਤੱਕ ਪਹੁੰਚ ਜਾਂਦਾ ਵੀ ਸ਼ੌਕਰ ਲੋਕਲੀ ਹੈਗੇ ਆ ਇੱਕ ਤਾਂ ਲੜਕਾ ਜੋ ਸਾਨੂੰ ਪਤਾ ਲੱਗਾ ਆਪਣੇ ਸਾਡੇ ਕੁਲਵਿੰਦਰ ਸਿੰਘ ਹੈਗਾ ਮੁਲਾਜ਼ਮ ਹੈਗਾ ਆ ਉਹਦਾ ਬੇਟਾ ਆ ਜਿਹੜਾ ਰਾਹੁਲ ਆਰ ਇਹਨਾਂ ਤੇ ਪਹਿਲਾਂ ਵੀ ਲੜੀਆਂ ਝਗੜਿਆਂ ਦੇ ਸੀ ਪਰ ਉਹ ਲੜਾਈਆਂ ਝਗੜੇ ਸੀ ਵੀ ਡਾਂਗਾ ਸੋਟਾਂ ਦੀ ਤੇ ਪਲੱਸ ਜਿਹੜੇ ਦਾਤ ਦੋਤਾਂ ਲੜਦੇ ਹੁੰਦੇ ਸੀ ਔਰ ਵੈਪਨ ਜਿਹੜੇ ਇਨੀ ਯੂਜ਼ ਕੀਤਾ ਉਹ ਇੱਕ ਸੈਂਸੇਸ਼ਨਲ ਕ੍ਰਾਈਮ ਹੈਗਾ ਸਾਡੇ ਲਈ ਇਹ ਔਰ ਇਹਨਾਂ ਨੂੰ ਜਲਦੀ ਅਸੀਂ ਰਾਉਂਡ ਅਪ ਕਰ ਲਾਂਗੇ ਦੋ ਬੰਦੇ ਆਈਡੈਂਟੀਫਾਈ ਹੋਏ ਆ ਔਰ ਜੋ ਸੀਸੀਟੀਵੀ ਸਾਨੂੰ ਬਾਹਰੀਆਂ ਸ਼ਾਪਸ ਤੋਂ ਮਿਲੀਆਂ ਉੱਤੇ ਵੀ ਮੋਟਰਸਾਈਕਲ ਤੇ ਦੋ ਬੰਦੇ ਆ ਰਹੇ ਸਰ ਕੀ ਜੀ ਦੀ ਡੈਥ ਹੈ ਵੀ ਉੱਤੇ ਪਹਿਲਾਂ ਵੀ ਹੋਇਆ ਪਿਆ ਆ ਹਾਂ ਐਫਆਰ ਉਹ ਇਨ ਸਾਰੇ ਆਤੀ ਹੈਗੇ ਆ ਕ੍ਰਾਸਿਕ ਮਾਮਲੇ ਹਾਂਜੀ ਅਪਰਾਧ ਇਹਦੇ ਤੇ ਵੀ ਸੰਦੀਪ ਤੇ ਵੀ ਐਫਆਰ ਦਰਜ ਹੈਗੇ ਔਰ ਉਹਦੇ ਤੇ ਵੀ ਹੈਗੇ ਆ ਰਾਹੁਲ ਤੇ ਵੀ ਹੈਗੇ ਆ ਔਰ ਏਵਨ ਪ੍ਰੀਤ ਤੇ ਵੀ ਹੈਗੇ ਆ ਏਵਨ ਜਲੰਧਰ ਹੈਗੇ ਆ ਏਵਨ ਪ੍ਰੀਤ ਤੇ ਦਿਲੰਦਰ ਵੀ ਹੈਗੇ ਐਸੀ ਐਸ ਨਗਰ ਵੀ ਹੈਗੇ ਸੋ ਕੁੱਤਾ ਦੀ ਗੈਂਗ ਵਰਕ ਹੈ ਜਾ ਗੈਂਗ ਵਰਕ ਨਹੀਂ ਯਾਰ ਇਹ ਲੋਕਲ ਗਰੁੱਪ ਹੈ ਕਿਹੜਾ ਗੈਂਗ ਹੈ ਕੋਈ ਗੈਂਗੂ ਨਹੀਂ ਹੈ ਠੀਕ